ਲਓ ਜੀ, ਸਤਿ ਸ੍ਰੀ ਅਕਾਲ ਜੀ ਦੋਸਤੋ। ਅੱਜ ਸਿੱਧੂ ਮੂਸੇਵਾਲੇ ਦੀ ਸਮਾਧ 'ਤੇ ਪਹੁੰਚੇ ਹਾਂ, ਜੋ ਜ਼ਿਲ੍ਹੇ ਮਾਨਸੇ ਦੇ ਵਿੱਚ ਪਿੰਡ ਮੂਸਾ ਦੇ ਵਿੱਚ। ਸਾਡੀ ਵੀ ਇੱਛਾ ਹੋਈ ਕਿ ਟਿੱਬਿਆਂ ਦੇ ਪਿੰਡ ਪੁੱਤ ਦੇ ਦਰਸ਼ਨ ਕਰਕੇ ਆਈਏ। ਇਸ ਸਮਾਧ 'ਤੇ ਜ਼ਰੂਰ ਅੱਜ ਆਏ ਹਾਂ। ਸੋ ਬੜਾ ਮਨ ਭਰਿਆ ਆ। ਸ਼ੈਲ ਛਬੀਲਾ ਗੱਭਰੂ ਔਰ ਇੱਕ ਸੱਚ ਦਾ ਸ਼ਿਕਾਰ ਹੋ ਗਿਆ, ਜੋ ਸੱਚ ਬੋਲਿਆ, ਸੱਚ ਗਾਇਆ, ਸੱਚ ਸੁਣਿਆ। ਸੋ ਨਮਨ ਆ ਇਹਨੂੰ, ਸਲੂਟ ਆ। ਸਿੱਧੂ ਮੁਸੇਵਾਲਾ ਜੱਟ, ਟਿੱਬਿਆਂ ਦਾ ਪੁੱਤ। ਸੋ ਦੋਸਤੋ, ਮਨ ਭਰ ਆਉਂਦਾ ਜਦੋਂ ਇੱਥੇ ਪਹੁੰਚੇ ਹਾਂ ਤਾਂ ਬੜਾ ਹੀ ਮਨ ਨੂੰ ਉਹੀ ਪੁਰਾਣਾ ਸਮਾਂ, ਉਹ ਟਾਈਮ ਯਾਦ ਆ ਗਿਆ, ਕਿਉਂਕਿ ਇੱਦਾਂ ਦੇ ਪੁੱਤ ਵਾਰ-ਵਾਰ ਨਹੀਂ ਜੰਮਦੇ। ਸੰਦੀਪ ਨੰਗਲ ਅੰਬੀਆਂ, ਸਿੱਧੂ ਮੂਸੇਵਾਲਾ, ਹੋਰ ਕਬੱਡੀ ਦੇ ਕਿੰਨੇ ਖਿਡਾਰੀ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋਏ ਆ, ਇੱਕ ਸੱਚ ਦਾ ਸ਼ਿਕਾਰ ਹੋਏ ਆ। ਸੋ ਮੈਂ ਸ਼ਰਧਾਂਜਲੀ ਭੇਟ ਕਰਦਾ ਸਿੱਧੂ ਮੂਸੇਵਾਲੇ ਨੂੰ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਇਹਨੂੰ ਆਪਣੀ ਦਰਬਾਰ ਦੇ ਉੱਤੇ, ਆਪਣੀ ਜਗ੍ਹਾ ਦੇ ਉੱਤੇ ਇਹਨੂੰ ਇਹਦੀ ਆਤਮਾ ਨੂੰ ਸ਼ਾਂਤੀ ਦੇਈਂ ਔਰ ਜੋ ਨਵਾਂ ਸ਼ੁਭਦੀਪ ਸਿੱਧੂ ਮੂਸੇਵਾਲਾ ਉਹਨੂੰ ਤਰੱਕੀਆਂ ਬਖਸ਼ੀ। ਲਓ ਜੀ, ਜਿੱਥੇ ਸਿੱਧੂ ਕਹਿੰਦਾ ਸੀ ਵੀ ਟਾਹਲੀ ਵਾਲੇ ਖੂਹ 'ਤੇ ਜਾ ਕੇ ਸਿਵਾ ਜੱਟ ਦਾ ਬਲੂਆ, ਔਰ ਇਹ ਟਾਹਲੀ ਆ, ਅੱਜ ਟਾਹਲੀ ਸਿੱਧੂ ਨੂੰ ਯਾਦ ਕਰ ਰਹੀ ਆ ਔਰ ਇਹ ਖੇਤ ਆ ਔਰ ਅੱਜ ਇਸ ਟਾਹਲੀ ਵਾਲੇ ਖੇਤ ਦੇ ਵਿੱਚ ਬਾਬੂ ਬਾਪੂ ਜੀ ਬਜ਼ੁਰਗ ਬੈਠੇ ਆ ਔਰ ਇਹ ਠੰਡਾ ਜਲ ਪਿਲਾ ਕੇ ਲੋਕਾਂ ਨੂੰ ਸ਼ਾਂਤ ਕਰ ਰਹੇ ਆ ਔਰ ਠੰਡਾ ਜਲ ਪਿਆ ਕੇ ਪਿਆਸ ਮਿਟਾ ਰਹੇ ਆ।
ਬਸ ਪਾਣੀ ਦੀ ਸੇਵਾ ਲਾਈ ਹੋਈ ਹੈ ਜੀ, ਪਾਣੀ ਦੀ ਸੇਵਾ ਇੱਥੇ।
ਠੀਕ ਹੈ ਜੀ।
ਹਾਂ, ਸਿੱਧੂ ਦੇ ਦਰ ਤੇ ਪਾਣੀ ਦੀ ਸੇਵਾ ਲਈ ਹੈ। ਨਾ ਪੈਸਾ ਕਿਸੇ ਨੇ ਨਾਲ ਲੈ ਕੇ ਜਾਣਾ ਤੇ ਨਾ ਹੀ ਅਜੇ ਤੱਕ ਗਿਆ।
ਕਦੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਮਿਲੇ ਸੀ ਜੀ?
ਹਾਂ ਹਾਂਜੀ, ਖੁਦ ਰੋਟੀ ਖਾਂਦੇ ਰਹੇ ਹਾਂ ਅਸੀਂ ਬਹਿ ਕੇ। ਇਹ ਉਹ ਹਾਂ, ਇਸੇ ਟਾਹਲੀ ਥੱਲੇ ਚਾਹ ਪਾਣੀ ਪੀਤਾ ਸੀ ਉਹਦੇ ਨਾਲ।
ਠੀਕ ਹੈ ਜੀ, ਇਸੇ ਟਾਹਲੀ ਥੱਲੇ ਜੀ? ਠੀਕ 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 ਹੈ ਜੀ।
ਆਵਾਜ਼ ਮਾਰ ਦਿੰਦਾ ਸੀ, ਆ ਜਾ ਮੇਰਾ ਸਿੱਖਾ, ਕੰਮ ਨਹੀਂ ਮੁੱਕਦੇ ਆਪਣੇ, ਕੰਮ ਤਾਂ ਮਰਿਆਂ ਦੀ ਮੁੱਕਣਗੇ ਜਾ ਕੇ ਉੱਥੇ, ਕੰਮ ਤਾਂ ਆਪਣੇ ਉੱਥੇ ਜਾ ਕੇ ਮੁੱਕਣੇ ਆ, ਆ ਜਾ।
ਅੱਛਾ, ਸਿੱਧੂ ਮੂਸੇ ਨਾਲ ਤੁਹਾਡਾ ਕਾਫੀ ਪਿਆਰ ਸੀ ਔਰ ਬੱਚਾ ਸੀ ਤੁਹਾਡੇ ਤਾਂ ਹੱਥਾਂ ਦੇ ਵਿੱਚ ਖੇਡਿਆ ਹੋਇਆ ਸੀ ਜੀ।
ਹਾਂਜੀ ਹਾਂਜੀ, ਤਾਂ ਹੀ ਤਾਂ ਅਸੀਂ ਫਿਰ ਸਾਰਾ ਕੁਝ ਛੱਡ ਕੇ ਜੀ ਉਦੋਂ ਦਰ ਤੇ ਹੀ ਬਹਿ ਗਿਆ ਸੀ। ਆਪਾਂ ਨੂੰ ਕੀ ਪੈਸੇ ਨਾਲ ਤਲਕ ਨਹੀਂ, ਨਾ ਦੇਣਗੇ ਤਨਖਾਹ, ਨਾ ਕੋਈ ਆਪਣੀ ਕੋਈ ਤਨਖਾਹ ਨਹੀਂ।
ਠੀਕ ਹੈ ਜੀ, ਠੀਕ
ਜੋ ਸੰਗਤ ਸੇਵਾ ਕਰ ਜਾਂਦੀ ਆਪਣੀ ਬਾਂਝਾਂ ਦਾ ਤਾਂ ਉਹੀ ਸੇਵਾ ਆਪਣੀ। ਆਪਾਂ ਚੌਵੀ ਘੰਟੇ ਇਹਦੇ ਦਰ ਤੇ ਹੀ ਰਹਿੰਦੇ ਹਾਂ, ਰਾਤ ਨੂੰ ਵੀ ਇੱਥੇ ਹੀ ਪੈਂਦੇ ਹਾਂ।
ਠੀਕ ਹੈ ਜੀ।
ਕਹਿੰਦਾ ਟਾਹਲੀ ਵਾਲੇ ਖੇਤ ਜੱਟ ਦਾ ਸਿਵਾ ਬਣੂਗਾ ਹੈ ਨੀ, ਉਹ ਵੀ ਗੱਲਾਂ ਕਹਿ ਗਿਆ।
ਸ਼ਰਟ ਕੋਈ ਨਹੀਂ, ਆਪਾਂ ਕਿਹੜਾ ਤੁਰ ਕੇ ਜਾਣਾ। ਉੱਥੋਂ ਲੈ ਕੇ ਆਏ ਨਾ ਘਰੋਂ। ਲੈਣੀ ਕੁੱਤੀ ਸ਼ਰਟ ਲੈ। ਆਦੇ ਉਧਰ ਦੀ ਜਾਂਦੇ ਆ ਘਰੇ ਉਹਨਾਂ ਦੇ। ਆਦੇ ਬਣਾਈ ਇਹਨਾਂ ਨੇ ਇੱਧਰ ਨੂੰ। ਏਸੀ ਲੱਗਾ ਹੋਣਾ ਇਹ 'ਚ। ਚਲ ਆ ਚੱਲੀਏ। ਆ ਵੀ ਬਣਾਈ ਇਹਨਾਂ ਬੂਹੇ ਚ। ਚਲ ਆ ਚੱਲੀਏ। ਕਿਹੜਾ ਲੈ ਲਈ, ਲੈ ਲਈ।
ਪਾਪਾ।
ਹਮ। ਜਾਮਣ ਵੀ ਬੜੀ ਸੋਹਣੀ ਇਹਨਾਂ ਦੇ ਤੇ। ਪਾਪ ਚਲੋ ਤੁਹਾਡੇ ਪਿਓ ਦੀ ਦੇ ਉੱਥੇ ਬਣਾਉਣੀ ਵੀਡੀਓ।
ਚਲ ਆ ਜਾ ਪੁੱਤ।
ਜਾ ਪਾਪਾ ਨਾ ਜਾ।
ਫੋਟੋ ਖਿੱਚੂੰਗੀ, ਠੀਕ ਹੈ?
ਪਹਿਲਾਂ ਜਾ। ਆਹੋ, ਸੋਲਰ ਸਿਸਟਮ ਵੀ ਲੈਂਦੇ ਨੇ। ਹੂੰ, ਹਾਂ ਦੇ।
ਮੈਨੂੰ ਨਾ ਦੇਖਣ ਦੇ।
ਤੈਨੂੰ ਵੀ ਦੇਖਦਾ ਹੀ ਆ।
ਲੰਘ ਜਾਣਾ।
ਮੈਂ ਟਰਾਲੀ ਖੱਟੀ ਲੱਗੇ।
ਆ ਜਾ।
ਘਰ ਦੀ ਮੈਂ ਕਿਹਾ ਬਣਾ ਲਈਏ। ਚਲੋ ਜੀ। ਆ ਰਹੇ ਦੁਕਾਨਾਂ, ਮੈਂ ਦੁਕਾਨਾਂ ਦੇਖ ਲਈ। ਟਰੈਕਟਰ ਵੀ ਰੱਖੇ ਇਹਨਾਂ ਨੇ।